ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸਵਾਗਤ ਹੈ ਤੁਹਾਡਾ ਪਿੰਡ ਖਟਕੜ ਖੁਰਦ ਦੇ ਵਿੱਚ। ਦੂਜੇ ਭਾਗ ਦੇ ਇਸ ਵੀਡੀਓ ਦੇ ਵਿੱਚ ਆਪਾਂ ਬੱਚਿਆਂ ਨੂੰ ਪ੍ਰਸ਼ਨ ਪੁੱਛਣੇ। ਆਜੋ ਦੇਖਦੇ ਕੌਣ ਜ਼ਿਆਦਾ ਪੈਨ ਲੈ ਕੇ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਮ ਦੱਸੋ ਜੀ। ਜੇ ਨਹੀਂ ਆਉਂਦਾ ਤਾਂ ਠੀਕ ਆ ਜੀ, ਪੈਨ ਲੈ ਕੇ ਚੱਲੋ ਜੀ।
ਮਾਤਾ ਤ੍ਰਿਪਤਾ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕਿਆਂ ਦਾ ਪਿੰਡ ਦੱਸੋ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭੈਣ ਦਾ ਨਾਮ ਦੱਸੋ ਜੀ। ਠੀਕ ਹੈ, ਉੱਚੀ ਬੋਲਿਆ ਕਰੋ, ਪੈਨ ਲੈ ਕੇ ਚੱਲਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭਣਵਈਏ ਦਾ ਨਾਮ ਜੀ?
ਭਾਈ ਜੈ ਰਾਮ ਜੀ।
ਠੀਕ ਆ ਜੀ। ਗੁਰੂ ਨਾਨਕ ਦੇਵ ਜੀ ਨੂੰ ਕਿੰਨੀ ਉਮਰ ਦੇ ਵਿੱਚ ਪੜ੍ਹਨ ਲਈ ਭੇਜਿਆ ਗਿਆ ਸੀ ਜੀ?
10 ਸਾਲ ਦੀ ਉਮਰ 'ਚ।
7 ਸਾਲ ਦੀ ਉਮਰ ਦੇ ਵਿੱਚ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਹਨਾਂ ਦੇ ਨਾਲ ਹੋਇਆ ਸੀ ਜੀ?
ਮਾਤਾ ਸੁਲੱਖਣੀ ਜੀ ਨਾਲ।
ਠੀਕ ਆ ਜੀ। ਲੰਗਰ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਸੀ ਜੀ?
ਗੁਰੂ ਨਾਨਕ ਦੇਵ ਜੀ।
ਠੀਕ ਆ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਦੱਸੋ ਜੀ।
ਭਾਈ ਲਹਿਣਾ ਜੀ।
ਠੀਕ ਆ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ ਜੀ?
ਭਾਈ ਫੇਰੂ ਮੱਲ।
ਠੀਕ ਆ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਮਾਤਾ ਜੀ ਦਾ ਨਾਮ?
ਦਇਆ ਕੌਰ ਜੀ।
ਠੀਕ ਆ ਜੀ। ਪੈਨ ਲੈ ਜਾਓ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਦਾ ਨਾਮ?
ਬਾਬਾ ਦਾਸੂ ਜੀ, ਬਾਬਾ ਦਾਤੂ ਜੀ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ।
ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਕਿਸ ਗੁਰੂ ਸਾਹਿਬ ਨੇ ਦਿੱਤੀ ਸੀ?
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ।
ਠੀਕ ਹੈ ਜੀ। ਤੇ ਗੁਰਿਆਈ ਕਦੋਂ ਦਿੱਤੀ ਸੀ? ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਪ੍ਰਚਾਰ ਕਰਨ ਦੇ ਲਈ, ਸਿੱਖੀ ਦਾ ਪ੍ਰਚਾਰ, ਕਿਹਨਾਂ ਦੀ ਚੋਣ ਕੀਤੀ ਸੀ, ਕਿਸ ਥਾਂ ਚੋਣ ਕੀਤੀ ਸੀ?
ਗੋਇੰਦਵਾਲ ਵਿੱਚ।
ਗੁਰਦੁਆਰਾ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ ਦਾ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਿੰਨੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ? ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਦਰਜ ਹੈ?
15।
ਹਾਂਜੀ। ਨਹੀਂ, ਸੌਰੀ, 10 ਰਾਗਾਂ ਦੇ ਵਿੱਚ ਹੈ, ਸੌਰੀ, ਕੋਈ ਗੱਲ ਨਹੀਂ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਸੰਬੰਧਿਤ ਪੰਜ ਗੁਰਦੁਆਰਿਆਂ ਦਾ ਨਾਮ? ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ?
ਹਰਦਾਸ ਜੀ।
ਭਾਈ ਤੇਜ ਭਾਨ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦੀ ਮਾਤਾ ਜੀ ਦਾ ਨਾਮ?
ਮਾਤਾ ਸੁਲੱਖਣੀ ਜੀ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ ਸੀ ਜੀ?
ਸ਼੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਬਾਸਰਕੇ ਵਿਖੇ ਹੋਇਆ ਸੀ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਕਿਹੜਾ ਕਿੱਤਾ ਕਰਦੇ ਸਨ?